ਮੈਨੂੰ ਇਹ ਪੰਜਾਬ ਸੱਚੀ ਮੁੱਚੀ ਉੜਦਾ ਹੋਇਆ ਪੰਜਾਬ ਨਜ਼ਰ ਆ ਰਿਹਾ। ਜੇ ਅੱਜ ਆਪਾਂ ਇਕੱਠੇ ਹੋ ਕੇ ਇਸ ਗੱਲ ਤੇ ਨਾ ਬੋਲੇ ਨਾ, ਤਾਂ ਪਤਾ ਨਹੀਂ ਕਿੰਨੀ ਲੇਡੀਜ਼ ਮੇਰੇ ਵਾਂਗੂ ਵਿਧਵਾ ਹੋਣਗੀਆਂ। ਮੈਂ ਜਸਟਿਸ ਲਈ ਤਾਂ ਮੈਂ ਲੜੂੰਗੀ, ਮੈਂ ਚੁੱਪ ਨਹੀਂ ਰਹੂੰਗੀ। ਇਹ ਮੈਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਇਸ ਪੰਜਾਬ ਨੇ ਆਪਦੀ ਧੀ ਕਿਹਾ, ਤਾਂ ਇਹ ਧੀ ਤਾਂ ਲੜੂਗੀ। ਜਦੋਂ ਗਗਨ ਬੋਲ ਰਿਹਾ ਕਿ ਸਾਨੂੰ CIA ਸਟਾਫ ਨੇ ਚੱਕਿਆ, ਉਹ ਬੰਦਾ ਕਹਿੰਦਾ ਕਿ ਮੈਂ ਨਾਲ ਸੀ। ਉਹ ਕਹਿੰਦਾ ਕਿ ਕਾਰ ਦੀ ਤਲਾਸ਼ੀ ਹੋਈ, ਸਾਡੀ ਤਲਾਸ਼ੀ ਹੋਈ, ਸਾਨੂੰ ਮਤਲਬ ਉਹਨਾਂ ਨੇ ਵੀ ਚੈੱਕ ਕੀਤਾ ਪੂਰਾ, ਸਾਡੇ ਕੋਲ ਕੁਝ ਨਹੀਂ ਸਮਾਨ ਸੀ। ਸਿਰ ਤੋਂ ਲੈ ਕੇ ਪੈਰ ਤੱਕ ਇਦਾਂ ਦਾ ਕੋਈ ਬਾਡੀ ਪਾਰਟ ਨਹੀਂ ਜਿੱਥੇ ਮਾਰਕ ਨਾ ਹੋਵੇ। ਸਿਰ ਦੇ ਉੱਪਰ ਅੱਖਾਂ, ਜਦੋਂ ਬਾਡੀ ਆਈ ਸੀ ਨਾ, ਡੈੱਡ ਬਾਡੀ, ਅੱਖਾਂ ਮਰੂਨ ਕਲਰ ਦੀਆਂ ਸੀ। ਪੁਲਿਸ ਅਧਿਕਾਰੀ ਤਾਂ ਇਨਡਾਇਰੈਕਟਲੀ ਅਪਰੋਚ ਕਰ ਰਹੇ ਆ, ਉਹ ਕੰਪਰੋਮਾਈਜ਼ ਵੀ ਕਰਨਾ ਚਾਹੁੰਦੇ ਆ, ਬਟ ਮੈਂ ਆਪਣੇ ਮੈਂ ਇਨਸਾਫ ਤਾਂ ਲੈ ਕੇ ਰਹੂੰਗੀ, ਮੈਂ ਚੁੱਪ ਨਹੀਂ ਹੋਣ ਵਾਲਿਆਂ ਚੋਂ। ਮੈਂ ਉਸ ਦਿਨ ਤੋਂ ਮੇਰੇ ਹੰਝੂ ਸੁੱਕ ਚੁੱਕੇ ਆ ਜਿਸ ਦਿਨ ਦੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ।
Bathinda C I staff ਦੋ ਦੇ ਵਿੱਚ ਨਰਿੰਦਰ ਸਿੰਘ ਜਿਹੜੇ ਟੀਚਰ ਹੈ, ਉਹਨਾਂ ਦੀ ਮੌਤ ਹੋਈ ਹੈ। ਉਹਨੂੰ ਲੈ ਕੇ ਜਿਹੜਾ ਗਾ ਹੁਣ ਪਰਿਵਾਰ ਵੱਲੋਂ ਬ- Bathinda ਦੇ ਐਸਐਸਪੀ ਦੇ ਦਫ਼ਤਰ ਦੇ ਬਾਹਰ ਧਰਨਾ ਦੇਣ ਜਾ ਰਹੇ ਨੇ। ਉਹਨਾਂ ਦੀ ਪਤਨੀ ਨੈਂਸੀ ਜੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕਦੋਂ ਉਹਨਾਂ ਨੂੰ ਪਤਾ ਲੱਗਿਆ ਇਹ ਸਾਰੇ ਹਾਦਸੇ ਦਾ। ਨੈਂਸੀ ਜੀ, ਤੁਹਾਨੂੰ ਕਦੋਂ ਪਤਾ ਲੱਗਿਆ ਤੇ ਤੁਹਾਡੇ ਜਿਹੜੇ ਹਸਬੰਡ ਨਰਿੰਦਰ ਟੀਚਰ ਹੈਗੇ, ਕਦੋਂ ਤੁਹਾਨੂੰ ਪਤਾ ਲੱਗਿਆ ਵੀ ਆਹ ਸਾਰਾ ਕੁਝ ਹੋਇਆ ਜੀ?
ਦੇਖੋ ਜੀ, ਟੀਚਿੰਗ ਪ੍ਰੋਫੈਸ਼ਨ ਤੋਂ ਤੇਰਾਂ ਸਾਲ ਤੋਂ ਹੀ ਸੀ ਐਂਡ ਨਾਰਮਲੀ ਉਹ ਆਪਣੀ ਡਿਊਟੀ ਹੀ ਗਏ ਸੀ, ਬਟ ਜਦੋਂ ਡਿਊਟੀ ਤੋਂ ਵਾਪਸ ਇੱਕ ਇਨਸਾਨ ਹੁੰਦਾ ਰੋਜ਼ ਜਦੋਂ ਪਤਾ ਲੱਗ ਜਾਂਦਾ ਕਿ ਸਾਢੇ ਪੰਜ ਤੇ ਛੇ ਦੇ ਵਿੱਚ ਵਿੱਚ ਆ ਜਾਂਦੇ ਸੀ ਰੋਜ਼, ਤੇ ਛੇ ਵਜੇ ਤੱਕ ਆਏ ਨਹੀਂ ਸੀ ਉਸ ਦਿਨ। ਉਸ ਤੋਂ ਬਾਅਦ ਫਿਰ ਉਹਨਾਂ ਦਾ ਫੋਨ ਸਵਿਚ ਆਫ ਹੋ ਗਿਆ, ਤਾਂ ਉਸ ਤੇ ਇਨੀਸ਼ੀਅਲੀ ਲੱਗ ਰਿਹਾ ਸੀਗਾ ਕਿ ਬੈਟਰੀ ਡੈੱਡ ਹੋ ਗਈ, ਕਾਰ ਖਰਾਬ ਹੋ ਗਈ, ਇਦਾਂ ਦੇ ਰੀਜ਼ਨਸ ਮੇਰੇ ਮਾਈਂਡ 'ਚ ਆ ਰਹੇ ਸੀ, ਬਟ ਕੁਝ ਕਲੈਰਿਟੀ ਨਹੀਂ ਹੋ ਰਹੀ ਸੀ। ਬਟ ਸਾਢੇ ਅੱਠ ਜਦੋਂ ਫੋਨ ਪਿਕ ਹੁੰਦਾ from a unknown person, unknown person phone ਚੱਕਦਾ, ਉਹ ਕਹਿੰਦਾ ਕਿ ਐਕਸੀਡੈਂਟ ਹੋ ਗਿਆ। ਤਾਂ ਜਦੋਂ ਗਏ ਉਧਰ ਐਕਸੀਡੈਂਟ, ਅਸੀਂ ਤਾਂ ਇਹੀ ਸੋਚ ਕੇ ਗਏ ਸੀ ਕਿ ਮਾੜਾ ਮੋਟਾ ਐਕਸੀਡੈਂਟ ਹੋਇਆ ਹੋਣਾ, ਮਾੜੀ ਮੋਟੀ ਚੋਟ ਲੱਗ ਗਈ ਹੋਣੀ, but he was declared dead. ਜਦੋਂ ਡਾਕਟਰ ਨੂੰ ਪੁੱਛਿਆ ਵੀ ਕਿੰਨੀ ਕੁ ਦੇਰ ਹੋ ਗਈ, ਉਹ ਕਹਿੰਦੇ ਸਾਢੇ ਸੱਤ ਵਜੇ ਡੈਥ ਹੋ ਚੁੱਕੀ ਸੀ, ਬਟ ਸਾਨੂੰ ਫੋਨ ਆਂਦਾ ਹੈ ਸਾਢੇ ਅੱਠ, ਅਰਾਊਂਡ ਸਾਢੇ ਅੱਠ।
ਤੁਹਾਨੂੰ ਕਾਰਨ ਪਤਾ ਲੱਗਿਆ ਕਿ ਕਿਉਂ ਲੈ ਕੇ ਗਏ C I staff ਵਾਲੇ?
ਉਹ ਚੀਜ਼ ਕਲੀਅਰ ਹੀ ਨਹੀਂ, ਪੁਲਿਸ ਦੱਸ ਹੀ ਨਹੀਂ ਰਹੀ। ਜਦੋਂ ਗਗਨ ਬੋਲ ਰਿਹਾ ਕਿ ਸਾਨੂੰ CIA ਸਟਾਫ ਨੇ ਚੱਕਿਆ, ਉਹ ਬੰਦਾ ਕਹਿੰਦਾ ਕਿ ਮੈਂ ਨਾਲ ਸੀ। ਉਹ ਕਹਿੰਦਾ ਕਿ ਕਾਰ ਦੀ ਤਲਾਸ਼ੀ ਹੋਈ, ਸਾਡੀ ਤਲਾਸ਼ੀ ਹੋਈ, ਸਾਨੂੰ ਮਤਲਬ ਉਹਨਾਂ ਨੇ ਵੀ ਚੈੱਕ ਕੀਤਾ ਪੂਰਾ, ਸਾਡੇ ਕੋਲ ਕੁਝ ਨਹੀਂ ਸਮਾਨ ਸੀ। ਉਹ ਕਹਿੰਦਾ ਕੁਝ ਮਨਾਉਣਾ ਚਾਹੁੰਦੇ ਸੀ।
ਤੁਸੀਂ ਦੇਖਿਆ, ਬੋਡੀ ਦੇਖੀ ਹੈ, ਕੋਈ ਸੱਟਾਂ ਦੇ ਨਿਸ਼ਾਨ ਸੀ, ਕਿੱਦਾਂ ਦੇ ਨਿਸ਼ਾਨ ਸੀਗੇ?
ਜੀ ਬਿਲਕੁਲ ਜੀ ਬਿਲਕੁਲ, ਬਾਡੀ ਪੂਰੀ ਦੇਖੀ ਹੈ, ਮੇਰੇ ਕੋਲੇ ਰਿਪੋਰਟਸ ਨੇ ਬਾਡੀ ਦੀਆਂ, ਮੈਂ ਮੀਡੀਅਮ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਸਿਰ ਤੋਂ ਲੈ ਕੇ ਪੈਰ ਤੱਕ ਇਦਾਂ ਦਾ ਕੋਈ ਬਾਡੀ ਪਾਰਟ ਨਹੀਂ ਜਿੱਥੇ ਮਾਰਕ ਨਾ ਹੋਵੇ। ਸਿਰ ਦੇ ਉੱਪਰ ਅੱਖਾਂ, ਜਦੋਂ ਬਾਡੀ ਆਈ ਸੀ ਨਾ, ਡੈੱਡ ਬਾਡੀ, ਅੱਖਾਂ ਮਰੂਨ ਕਲਰ ਦੀਆਂ ਸੀਗੀਆਂ, ਮਰੂਨ ਡਾਰਕ। ਐਂਡ ਮੈਨੂੰ ਉਸ ਟਾਈਮ ਵੀ ਐਂ ਲੱਗ ਰਿਹਾ ਸੀ ਵੀ ਅੱਖਾਂ ਤਾਂ ਇਹਨਾਂ ਦਾ ਕਲਰ ਆਈ ਨਹੀਂ ਸੀਗਾ, ਪੂਰੀ ਵਾਈਟ ਕਲਰ ਦੀ ਸੀ ਆਈਜ਼। ਉੱਥੋਂ ਵੀ ਮੈਨੂੰ ਡਾਊਟ ਹੋਇਆ ਸੀ ਵੀ ਕੁਝ ਤਾਂ ਗੜਬੜ ਹੈ, ਵੀ ਐਂ ਤਾਂ ਨਾਰਮਲ ਜਿਵੇਂ ਇੱਕ ਬਾਡੀ ਹੁੰਦੀ ਹੈ ਨਾਰਮਲ, ਅਸੀਂ ਪੜ੍ਹੇ ਲਿਖੇ ਇਨਸਾਨ ਆ, ਵੀ ਐਂ ਨਹੀਂ ਹੁੰਦੀ ਬਾਡੀ ਵੀ ਦੋਨੋਂ ਬਰਾਬਰ ਜਗ੍ਹਾ ਤੇ ਐਕਸੀਡੈਂਟ ਦੇ ਕਰੰਟ, ਦੋਨੋਂ ਜਗ੍ਹਾ ਤੇ ਸੇਮ ਦੋ ਸੈਂਟੀਮੀਟਰ ਦੇ ਕਰੰਟ। ਕਦੇ ਵੀ ਐਕਸੀਡੈਂਟ 'ਚ ਇੰਨਾ ਕੋਇਨਸੀਡੈਂਸ ਨਹੀਂ ਹੁੰਦਾ। ਗਲੇ ਦੇ ਵਿੱਚ ਇੰਨਾ ਵੱਡਾ ਮਾਰਕ, ਤਾਂ ਨੀਲ, ਮਤਲਬ ਇੰਨੇ ਜ਼ਿਆਦਾ ਇਧਰੋਂ ਵੀ, ਇਧਰੋਂ ਵੀ, ਸ਼ੋਲਡਰਸ ਤੇ, ਆਰਮਸ ਤੇ ਰਿੰਗਸ ਬਣੇ ਵੇ, ਇਦਾਂ ਦੇ ਅ, ਮਤਲਬ ਚੋਟਾਂ ਦੇ ਨਿਸ਼ਾਨ ਸੀ। ਪਰ ਉਸ ਟਾਈਮ ਸਾਨੂੰ ਕਲੈਰਿਟੀ ਫਿਰ ਵੀ ਨਹੀਂ ਸੀ ਵੀ ਕੀ ਹੋਇਆ। ਲੱਗ ਤਾਂ ਰਿਹਾ ਸੀ ਕੁਝ ਹੋਰ ਹੈ, ਬਟ ਦਿਮਾਗ ਉਸ ਟਾਈਮ, ਕਿਉਂਕਿ ਅਸੀਂ ਇੰਨੇ ਸੁੰਨ ਹੋ ਚੁੱਕੇ ਸੀ, ਅਸੀਂ ਉਸ ਸਟੇਟ 'ਚ ਹੀ ਨਹੀਂ ਸੀ ਕਿ ਅਸੀਂ ਕੋਈ ਅਜ਼ੰਪਸ਼ਨ ਲਗਾ ਸਕੀਏ। ਬਟ ਹਾਂਜੀ, ਉਸ ਤੋਂ ਬਾਅਦ ਜਦੋਂ ਗਗਨ ਦੀ ਵੀਡੀਓ ਆਉਂਦੀ ਹੈ ਸੀਏ ਸਟਾਫ ਵਾਲੀ, ਅਸੀਂ ਪੋਸਟਮਾਰਟਮ ਕਰਵਾਇਆ to get the assurance, to get the evidence. ਉਸ ਇੰਜਰੀਜ਼ ਜਦੋਂ ਆ ਗਈਆਂ, ਬਰੂਟਲ ਇੰਜਰੀਜ਼, ਉਹਦੇ ਵਿੱਚ ਮਾਰਕਸ ਵੀ ਆ ਗਏ ਸਾਰੇ, ਪੋਸਿਬਿਲਿਟੀਜ਼ ਵੀ ਆ ਗਈਆਂ ਕਿ ਅ, ਜੋ ਨੇਲਸ ਦੇ ਵਿੱਚ ਜੋ ਬਲੂ ਹੋ ਜਾਣਾ ਨੇਲਸ ਦਾ, ਉਹਦਾ ਮਤਲਬ ਬਲੂ ਹੋ ਜਾਣਾ, ਜਦੋਂ ਅਸੀਂ ਸਰਚ ਵੀ ਕਰਦੇ ਹਾਂ ਤਾਂ ਇਹ ਮਤਲਬ ਹੁੰਦਾ ਹੈ ਕਿ ਬਲੱਡ ਸਪਲਾਈ ਬੰਦ ਹੋ ਜਾਣਾ। ਆਰਗਨਸ ਦਾ ਲਿਖਿਆ ਹੋਇਆ ਵਿੱਚ, ਲੰਗਸ ਕੰਜੈਸਟਡ, ਬਾਡੀ ਪਾਰਟ ਸਾਰੇ, ਸਕਲ ਕੰਜੈਸਟਡ, ਬ੍ਰੇਨ ਕੰਜੈਸਟਡ, ਸਾਰੇ ਬਾਡੀ ਆਰਗਨਸ ਕੰਜੈਸਟਡ ਹੈ ਜੀ। ਕੰਜੈਸਟਡ ਐਕਸੀਡੈਂਟ 'ਚ ਨਹੀਂ ਹੁੰਦੇ। ਇੰਨਾ ਧੱਕਾ, ਇੰਨਾ ਟਰਾਮਾ, ਇੰਨਾ ਕੋਹ ਕੋਹ ਕੇ ਮਾਰਨਾ, ਤਸੀਹੇ ਦੇ ਦੇ ਕੇ ਮਾਰਨਾ, ਉਹ ਚੀਜ਼ ਪੋਸਟਮਾਰਟਮ ਦੀ ਰਿਪੋਰਟ। ਹਾਂਜੀ, ਆ ਪੱਗ ਸੀ, ਆ ਪੱਗ ਬੰਨੀ ਸੀ ਸਵੇਰ ਉਹਨਾਂ ਨੇ। ਤੁਸੀਂ ਹਾਲ ਦੇਖ ਲਓ ਜੀ ਪੱਗ ਦਾ, ਬਿਲਕੁਲ ਇੰਨੀ ਫਰੈਸ਼ ਪੱਗ ਸੀਗੀ। ਤੁਸੀਂ ਅਗਰ ਤੁਹਾਡੇ ਕੋਲ ਫੋਟੋਜ਼ ਨੇ, ਆਹ ਦੇਖੋ ਜੀ, ਆਹ ਦੇਖੋ ਪੱਗ, ਰੇਸ਼ੇ ਵੀ ਨਿਕਲੇ ਹੋਏ ਆ, ਤੁਸੀਂ ਦੇਖੋ ਖਿੱਚੀ ਵੀ ਹੈ। ਮਤਲਬ ਮੈਨੂੰ ਮੈਨੂੰ ਅੰਦੇਸ਼ਾ ਇਸ ਚੀਜ਼ ਦਾ ਕਿ ਗਲੇ 'ਚ ਪਾ ਕੇ ਪੱਗ ਖਿੱਚੀ ਗਈ ਹੈ। ਉਸ ਟੌਰਚਰ ਦੇ ਵਿੱਚ ਪੱਗ ਦਾ ਵੀ ਇਸਤੇਮਾਲ ਕੀਤਾ ਗਿਆ, ਕਿਉਂਕਿ ਉਹਨਾਂ ਦੇ ਬਿਲਕੁਲ ਨਾ ਪੱਗ ਦੇ ਵਿੱਚ ਜਿਵੇਂ ਨਿਸ਼ਾਨ ਸੀਗਾ ਗਲੇ ਤੇ, ਤਾਂ ਉੱਥੋਂ ਮੈਨੂੰ ਆ ਵੀ ਲੱਗਦਾ ਕਿ ਆ ਪੱਗ ਦਾ ਵੀ ਇਸਤੇਮਾਲ ਜ਼ਰੂਰ ਹੋਇਆ। ਤੇ ਇਸ ਚੀਜ਼ ਦੀ ਮੈਂ ਤਹਿ ਤੇ ਤੱਕ ਜ਼ਰੂਰ ਜਾਊਂਗੀ ਵੀ ਇੱਕ ਸਰਦਾਰਾਂ ਦੀ ਪਗੜੀ ਦੀ ਬੇਅਦਬੀ ਕਰਨੀ ਮੈਂ ਮਾਫ ਨਹੀਂ ਕਰੂੰਗੀ।
ਇਹ ਦੱਸੋ, ਹੁਣ ਤੁਸੀਂ ਅ, ਇਹਨੂੰ ਲੈ ਕੇ ਕਿਸੇ ਪੁਲਿਸ ਅਧਿਕਾਰੀ ਨੂੰ ਮਿਲੇ ਤਾਂ ਉਹਨਾਂ ਨੇ ਕੀ ਕੋਈ ਆਸ਼ਵਾਸਨ ਦਵਾਇਆ ਉਹ ਤੋਂ ਬਾਅਦ ਕੋਈ?
ਪੁਲਿਸ ਅਧਿਕਾਰੀ ਤਾਂ ਇਨਡਾਇਰੈਕਟਲੀ ਅਪਰੋਚ ਕਰ ਰਹੇ ਆ, ਉਹ ਕੰਪਰੋਮਾਈਜ਼ ਵੀ ਕਰਨਾ ਚਾਹੁੰਦੇ ਆ, ਬਟ ਮੈਂ ਆਪਣੇ ਮੈਂ ਇਨਸਾਫ ਤਾਂ ਲੈ ਕੇ ਰਹੂੰਗੀ। ਮੈਂ ਚੁੱਪ ਨਹੀਂ ਹੋਣ ਵਾਲਿਆਂ ਚੋਂ। ਮੈਂ ਇਨਸਾਫ ਤਾਂ ਲੈ ਕੇ ਰਹੂੰਗੀ ਵੀ ਕਿਉਂ ਕੀਤਾ। ਪਹਿਲਾ ਕੁਐਸਚਨ ਹੈ, ਤੁਹਾਨੂੰ ਹੱਕ ਕੀ ਹੈ? ਅਗਰ ਕੋਈ ਗਲਤੀ ਸੀ ਤਾਂ ਤੁਸੀਂ ਸਾਨੂੰ ਇਨਫੋਰਮ ਕਰਦੇ, ਪਰਚਾ ਕੱਟ ਦਿੰਦੇ, ਜੇਲ੍ਹ ਕਰ ਦਿੰਦੇ, ਕੁਝ ਵੀ। ਕੋਈ ਵੀ ਪਨਿਸ਼ਮੈਂਟ ਦੇਣਾ ਤੁਹਾਡਾ ਕੰਮ ਹੈ, ਪਨਿਸ਼ ਕਰ ਦਿਓ। ਕੋਈ ਸੰਦੇਹ ਹੈ ਤੁਹਾਨੂੰ, ਮੈਂ ਨਹੀਂ ਕਹਿੰਦੀ ਤੁਸੀਂ ਆਪਣੀ ਡਿਊਟੀ ਨਾ ਕਰੋ, ਕਰੋ ਜੀ ਡਿਊਟੀ, ਕਲਪਰੇਟਸ ਨੂੰ ਪਕੜੋ ਨਾ। ਪਰ ਇੱਕ ਇਨਸਾਨ ਡਿਊਟੀ ਗਿਆ, ਤੁਸੀਂ ਉਹਨੂੰ ਉੱਥੋਂ ਚੱਕੀ ਜਾਂਦੇ ਹੋ, ਕਿਡਨੈਪ ਕਰੀ ਜਾਂਦੇ ਹੋ। ਤੁਹਾਡੇ ਕੋਲ ਕੋਈ ਅਰੈਸਟ ਵਾਰੰਟ ਨਹੀਂ ਹੈ, ਕੋਈ ਰੀਜ਼ਨ ਨਹੀਂ ਹੈ, ਨਸ਼ਾ ਤੁਹਾਨੂੰ ਮਿਲਿਆ ਨਹੀਂ। ਤੁਸੀਂ ਕੀ ਮਨਾਉਣਾ ਚਾਹੁੰਦੇ ਸੀ ਜੋ ਨਰਿੰਦਰਦੀਪ ਮੇਰੇ ਪਤੀ ਨਹੀਂ ਮੰਨੇ? ਕੀ ਚਾਹੁੰਦੇ ਕੀ ਸੀ ਤੁਸੀਂ? ਜਵਾਬ ਦਿਓ। ਮੈਂ ਤਾਂ ਰੋਜ਼ ਮੈਂ ਰੋਜ਼ ਮੀਡੀਆ ਤੇ ਆ ਕੇ ਆਹੀ ਪੁੱਛਦੀ ਹਾਂ, ਕੀ ਚਾਹੁੰਦੇ ਸੀ? ਮੈਨੂੰ ਅੱਜ ਤੱਕ ਜਵਾਬ ਨਹੀਂ ਮਿਲਿਆ।
ਤੁਸੀਂ ਕਿਸ ਤਰ੍ਹਾਂ ਦੀ ਜਾਂਚ ਦੀ, ਸੀਬੀਆਈ ਦੀ ਜਾਂਚ ਦੀ ਮੰਗ ਕਰਦੇ ਹੋ? ਇਹ ਤੋਂ ਇਲਾਵਾ ਤੁਸੀਂ ਕੱਲ ਨੂੰ ਜਿਹੜਾ ਇੱਕ ਪ੍ਰੋਟੈਸਟ ਵੀ ਰੱਖਿਆ ਹੈਗਾ Bathinda ਏ ਦੇ ਵਿੱਚ।
ਜੀ ਜੀ ਮੈਂ ਤਾਂ ਬਾਰਾਂ ਦਿਨ ਹੋ ਗਏ, ਤੁਸੀਂ ਮੰਨੋਗੇ ਮੈਂ ਰੋ ਕੇ ਵੀ ਨਹੀਂ ਦੇਖਿਆ। ਮੈਂ ਉਸ ਦਿਨ ਤੋਂ ਮੇਰੇ ਹੰਝੂ ਸੁੱਕ ਚੁੱਕੇ ਆ ਜਿਸ ਦਿਨ ਦੀ ਪੋਸਟਮਾਰਟਮ ਦੀ ਰਿਪੋਰਟ ਆਈ ਹੈ। ਮੈਂ ਇੰਨੀ ਬੁਰੀ ਤਰ੍ਹਾਂ ਡਿੱਗੀ ਸੀ ਉਸ ਦਿਨ ਵੀ ਪੋਸਟਮਾਰਟਮ ਦੀ ਰਿਪੋਰਟ ਮੈਨੂੰ ਆਈ ਸੀ, ਅੰਦੇਸ਼ਾ ਸੀ ਕਿ ਕੁਛ ਤਾਂ ਹੋਇਆ, ਬਟ ਕੀ ਹੋਇਆ? ਮੈਂ ਐਡੀ ਵਰਸਟ ਚੀਜ਼ ਨਹੀਂ ਐਕਸਪੈਕਟ ਕੀਤੀ ਸੀ। ਮੇਰੇ ਹਸਬੰਡ ਇੱਕ ਬਹੁਤ ਹੀ ਪ੍ਰੋਫੈਸ਼ਨਲ ਇਨਸਾਨ, ਸਰਦਾਰੀ ਨੂੰ, ਸਿੱਖੀਜ਼ਮ ਨੂੰ, ਆਪਣੇ ਬੱਚੇ ਨੂੰ ਪਾਠ ਕਰਨ ਵਾਲੇ ਇਨਸਾਨ, ਬਹੁਤ ਹੀ ਆਮ ਇਨਸਾਨ ਸੀ। ਅਸੀਂ ਤਾਂ ਆਪਣੀ ਜ਼ਿੰਦਗੀ ਜੀ ਰਹੇ ਸੀ, ਤੁਸੀਂ ਆ ਕੇ ਵਿੱਚ ਡਿਸਟਰਬੈਂਸ ਕ੍ਰੀਏਟ ਕੀਤੀ ਹੈ ਸਾਡੀ ਲਾਈਫ 'ਚ। ਬਿਨਾਂ ਅਨਵਾਂਟਡਲੀ ਉਹਨਾਂ ਨੂੰ ਚੱਕ ਲਿਆ। ਤੁਸੀਂ ਕੋਈ ਸਬੂਤ ਤਾਂ ਦਿਓ, ਕੋਈ ਇਲਜ਼ਾਮ ਤਾਂ ਦਿਓ।
ਕੁਝ ਵੀ ਨਹੀਂ ਹੈ ਤੁਹਾਡੇ ਕੋਲ ਕਹਿਣ ਨੂੰ, ਫਿਰ ਤੁਸੀਂ ਮਾਰਿਆ ਕਿਉਂ? ਤੁਸੀਂ ਇਸ ਕਦਰ ਮਾਰਿਆ ਉਹਨਾਂ ਨੂੰ ਕਿ ਡੈਥ ਹੋ ਗਈ। ਉਹ ਤੋਂ ਬਾਅਦ ਤੁਸੀਂ ਇਹ ਇੱਕ ਹੋਰ ਉਸ ਚੀਜ਼ ਨੂੰ ਮਿਸਗਾਈਡ ਕਰ ਰਹੇ ਹੋ ਐਕਸੀਡੈਂਟ ਦੇ ਰੂਪ 'ਚ। ਮੈਨੂੰ ਇਹ ਪੰਜਾਬ ਸੀਰੀਅਸਲੀ, ਇੱਕ ਮੂਵੀ ਆਈ ਸੀ ਉੜਦਾ ਪੰਜਾਬ, ਮੈਂ ਸੱਚੀ ਕਹਿਣਾ ਚਾਹੂੰਗੀ, ਵਿਊਅਰਸ ਤੁਸੀਂ ਵੀ ਐਗਰੀ ਕਰੋਗੇ, ਮੈਨੂੰ ਇਹ ਪੰਜਾਬ ਸੱਚੀ ਮੁੱਚੀ ਉੜਦਾ ਹੋਇਆ ਪੰਜਾਬ ਨਜ਼ਰ ਆ ਰਿਹਾ। ਜੇ ਅੱਜ ਆਪਾਂ ਇਕੱਠੇ ਹੋ ਕੇ ਇਸ ਗੱਲ ਤੇ ਨਾ ਬੋਲੇ ਨਾ, ਤਾਂ ਪਤਾ ਨਹੀਂ ਕਿੰਨੀ ਲੇਡੀਜ਼ ਮੇਰੇ ਵਾਂਗੂ ਵਿਧਵਾ ਹੋਣਗੀਆਂ ਤੇ ਕਿੰਨੇ ਨਰਿੰਦਰਦੀਪ ਵਰਗੇ ਬੱਚੇ ਇਸ ਦੁਨੀਆ ਤੋਂ ਚਲੇ ਜਾਣਗੇ। ਤਾਂ ਮੈਂ ਇਹ ਆਹਵਾਨ ਕਰਦੀ ਹਾਂ ਅੱਜ ਦੀ ਯੂਥ ਨੂੰ, ਟੀਚਰਸ ਨੂੰ, ਲੋਕਾਂ ਨੂੰ ਆਹੀ ਅਪੀਲ ਕਰਦੀ ਹਾਂ, ਪਲੀਜ਼ ਹੱਕ ਲਈ ਬੋਲੋ, ਅੱਗੇ ਆਓ, ਬੋਲੋ, ਚਾਹੇ ਜਿਵੇਂ ਵੀ, ਵਾਟਐਵਰ ਮੀਨਸ, ਚਾਹੇ ਫੇਸਬੁੱਕ ਪੋਸਟ, ਟਵੀਟ ਕਰੋ, ਜੋ ਮਰਜ਼ੀ ਕਰੋ, ਵੀਡੀਓ ਬਣਾਓ, ਪਲੀਜ਼ ਇਸ ਜਸਟਿਸ ਦੀ ਮੰਗ ਕਰੋ please, because I need an answer from this Punjab Police, Punjab government, to all the people ਜਿਹੜੇ ਵੀ ਮੈਨੂੰ ਸੁਣ ਰਹੇ ਹੈ, ਪੰਜਾਬ ਸਰਕਾਰ ਵੀ ਜੇ ਮੈਨੂੰ ਸੁਣ ਰਹੀ ਹੈ, I need answer. Human Rights Commission, I just ਮੈਂ ਤਾਂ ਇਹੀ ਰਿਕੁਐਸਟ ਕਰੂੰਗੀ, ਤੁਹਾਨੂੰ ਹੁਣ ਤੱਕ ਮੋਟੋ ਆਫ ਸੂ ਲੈ ਲੈਣਾ ਚਾਹੀਦਾ ਸੀ, ਤੁਸੀਂ ਵੀ ਬਹੁਤ ਲੇਟ ਕਰ ਰਹੇ ਹੋ। ਮੋਟੋ ਇਹ ਚੀਜ਼ ਸੂ ਦਾ ਮੋਟੋ ਤੁਹਾਨੂੰ ਲੈ ਲੈਣਾ ਚਾਹੀਦਾ ਸੀ। Please do it ASAP, ਬਹੁਤ ਲੇਟ ਹੋ ਚੁੱਕੇ ਹਾਂ ਆਪਾਂ। ਮੈਂ ਹੁਣ ਕੱਲ ਆਹੀ ਅਪੀਲ ਕਰ ਰਹੀ ਹਾਂ ਕਿ ਮੈਂ ਜਸਟਿਸ ਲਈ ਤਾਂ ਮੈਂ ਲੜੂੰਗੀ, ਮੈਂ ਚੁੱਪ ਨਹੀਂ ਰਹੂੰਗੀ। ਇਹ ਮੈਨੂੰ ਬਹੁਤ ਦਬਾਉਣ ਦੀ ਕੋਸ਼ਿਸ਼ ਕਰ ਰਹੇ ਆ। ਮੈਨੂੰ ਇਸ ਪੰਜਾਬ ਨੇ ਆਪਦੀ ਧੀ ਕਿਹਾ, ਤਾਂ ਇਹ ਧੀ ਤਾਂ ਲੜੂਗੀ, ਆਪਣੇ ਪਤੀ ਲਈ ਲੜੂਗੀ, ਮੇਰੇ ਭਰਾਵਾਂ ਲਈ ਲੜੂਗੀ। ਮੈਂ ਨਹੀਂ ਚਾਹੁੰਦੀ ਕੋਈ ਹੋਰ ਮੇਰੇ ਵਾਂਗੂ ਇਹ ਜ਼ਿੰਦਗੀ ਇਦਾਂ ਦੀ ਬਤੀਤ ਕਰੇ।
ਪੂਰੇ ਮਾਮਲੇ ਦੀ ਸੀਬੀਆਈ ਦੀ ਜਾਂਚ ਮੰਗ?
ਤਾਂ ਸੀਬੀਆਈ ਜਾਂਚ ਤਾਂ ਮਿਲਣੀ ਚਾਹੀਦੀ ਹੈ ਜੀ, ਕਿਉਂਕਿ ਜੋ ਹੋਇਆ ਇਸ ਚੀਜ਼ ਦੀ ਤਹਿ ਤੱਕ ਤਾਂ ਮੈਂ ਜਾਊਂਗੀ। ਤੇ ਕੱਲ ਅਸੀਂ ਪੰਜ ਜੂਨ ਨੂੰ Bathinda ਐਸਐਸਪੀ ਆਫਿਸ ਦੇ ਬਾਹਰ ਗਿਆਰਾਂ ਵਜੇ ਅਸੀਂ ਇਕੱਠ ਕਰ ਰਹੇ ਹਾਂ। ਤਾਂ ਜਿੰਨੇ ਵੀ ਇਨਸਾਫ ਪਸੰਦੀਦਾ ਲੋਕ ਹੈ, ਜਿੰਨੇ ਵੀ ਲੋਕ ਸਾਡੇ ਨਾਲ ਜਿਹੜੇ ਚਾਹੁੰਦੇ ਆ ਕਿ ਸਾਨੂੰ ਜਸਟਿਸ ਮਿਲੇ, ਜੋ ਕਿ ਮੇਰੇ ਦੁੱਖ ਨੂੰ ਆਪਣਾ ਦੁੱਖ ਸਮਝਦੇ ਆ, ਮੇਰੀ ਪ੍ਰੋਬਲਮ ਨੂੰ ਸਮਝਦੇ ਆ, ਜਿਹਨਾਂ ਨੂੰ ਲੱਗਦਾ ਕਿ ਗਲਤ ਹੋਇਆ, ਪਲੀਜ਼ ਤੁਸੀਂ ਸਾਰੇ ਆ ਕੇ ਸਾਡੇ ਨਾਲ ਜੁੜੋ। ਆਪਾਂ ਸਭ ਜਸਟਿਸ ਲਈ ਮੰਗ ਕਰੀਏ, ਜਸਟਿਸ ਫॉर ਨਰਿੰਦਰਦੀਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਅ, ਨਰਿੰਦਰ ਦੀ ਪਤਨੀ, ਜਿਨ੍ਹਾਂ ਨੇ ਕਿਹਾ ਕਿ ਉਹ ਇਨਸਾਫ ਵਾਸਤੇ ਲੜਨਗੇ ਤੇ ਇਸ ਪੂਰੇ ਮਾਮਲੇ ਦੀ ਜਿਹੜੀ ਸੀਬੀਆਈ ਦੀ ਜਾਂਚ ਦੀ ਮੰਗ ਕਰਦੇ ਨੇ। ਪੰਜਾਬ ਦੀ ਧੀ ਹੈਗੇ, ਉਹ ਇਨਸਾਫ ਲੈ ਕੇ ਹੀ ਰਹਿਣਗੇ। ਕੈਮਰਾਮੈਨ ਤਜਿੰਦਰ ਦੇ ਨਾਲ ਦਲਜੀਤ ਸਿੰਘ, PTC News, ਚੰਡੀਗੜ੍ਹ।